ਕੁਝ ਮਹੀਨੇ ਪਹਿਲਾਂ ਕੈਰੋ ਫਾਟਕ ਨੇੜੇ ਵਾਪਰੇ ਦੋਹਰੇ ਕਤਲकांड ਦੇ ਮੁੱਖ ਸ਼ੂਟਰ ਚਗਤਾਰ ਉਰਫ ਜੱਗਾ ਪੱਟੂ ਨੇ ਅੱਜ ਪਿਸਤੌਲ ਦੀ ਬਰਾਮਦਗੀ ਕਰਾਉਣ ਮੌਕੇ ਪੁਲਿਸ ਤੇ ਗੋਲੀ ਚਲਾ ਦਿੱਤੀ ਪੁਲਿਸ ਦੀ ਜਵਾਬੀ ਕਾਰਵਾਈ ਦੌਰਾਨ ਗੋਲੀ ਲੱਗਣ ਕਾਰਨ ਉਹ ਜ਼ਖਮੀ ਹੋ ਗਿਆ ਘਟਨਾ ਸੰਬੰਧੀ ਹੋਰ ਵਤੇਰੇ ਜਾਣਕਾਰੀ ਦੇ ਰਹੇ ਹਨ ਐਸਐਸਪੀ ਤਰਨਤਾਰਨ ਸ਼੍ਰੀ ਸੁਰਿੰਦਰ ਲੰਬਾ ਜੀ ਜਿਵੇਂ ਕਿ ਤੁਹਾਨੂੰ ਪਤਾ ਹੈਗਾ ਕਿ ਇੱਕ ਕੈਰੋ ਫਾਟਕਾਂ ਦੇ ਨੇੜੇ ਲਗਭਗ 3.5 ਮਹੀਨੇ ਪਹਿਲਾਂ ਇੱਕ ਵਾਰਦਾਤ ਹੋਈ ਸੀ ਜਿਦੇ ਵਿੱਚ ਦੋ ਆ ਮੁੰਡਿਆਂ ਦੀ ਡੈਥ ਹੋਈ ਸੀਗੀ ਤੇ ਫਾਇਰਿੰਗ ਚ ਤੇ ਇਹਦੇ ਵਿੱਚ ਮੇਨ ਸ਼ੂਟਰ ਜਿਹੜਾ ਸੀਗਾ ਉਹਦਾ ਨਾਮ ਸੀਗਾ ਜਗਤਾਰ ਲਿਆਸ ਜੱਗਾ ਪੱਤੂ ਜੋ ਆਰਟੀਫਾਈ ਕੀਤਾ ਗਿਆ ਸੀਗਾ ਤੇ ਇਸ ਕੇਸ ਵਿੱਚ ਮੇਨ ਸ਼ੂਟਰ ਵਾਰਦਾਤ ਹੋਣ ਦੇ ਨਾਲ ਹੀ ਐਬਸਕੋਂਡਿੰਗ ਸੀਗਾ ਲਗਭਗ ਪਿਛਲੇ ਸਾਢੇ 3 ਮਹੀਨੇ ਤੋਂ ਇਸ ਕੇਸ ਵਿੱਚ ਪੁਲਿਸ ਨੇ ਹੁਣ ਤੱਕ 8 ਤੋਂ ਜ਼ਿਆਦਾ ਅਪਰਾਧੀਆਂ ਨੂੰ ਅਰੈਸਟ ਕਰ ਲਿਆ ਸੀਗਾ ਲੇਕਿਨ ਆ ਐਬਸਕੋਂਡਿੰਗ ਸੀਗਾ ਏਜੀਟੀਐਫ ਪੰਜਾਬ ਦੀ ਟੀਮ ਦੇ ਨਾਲ ਮਿਲ ਕੇ ਫਜ਼ਲਕਾ ਪੁਲਿਸ ਦੇ ਨਾਲ ਮਿਲ ਕੇ ਤਰਨਤਨ ਪੁਲਿਸ ਦੀ ਸੀਆਈਏ ਟੀਮ ਅਤੇ ਐਸਐਚਓ ਸਿਟੀ ਪੱਟੀ ਦੀ ਟੀਮ ਨੇ ਅਮਿਲ ਕੈਨੂ ਜਦੋਂ ਸਾਰਾ ਸਾਡਾ ਆਪਰੇਸ਼ਨ ਪ੍ਰਹਾਰ ਗੈਂਗਸਟਰਸ ਤੇ ਵਾਰ ਨਾਮ ਤੋਂ ਸ਼ੁਰੂ ਹੋਇਆ ਤੇ ਉਸੇ ਟਾਈਮ ਮੈਨੂੰ ਵੀ ਅਰੈਸਟ ਕੀਤਾ ਗਿਆ ਹੈਗਾ ਤੇ ਅਰੈਸਟ ਕਰਨ ਤੋਂ ਬਾਅਦ ਇਹ ਤੋਂ ਫਰਦਰ ਪੁੱਛਤਾਚੀ ਕੀਤੀ ਗਈ ਤੇ ਜਿਹੜਾ ਵੈਪਨ ਇਹਨੇ ਛੁਪਾਇਆ ਸੀਗਾ ਉਹਦੇ ਬਾਰੇ ਇਹਨੇ ਲੋਕੇਸ਼ਨ ਡਿਸਕਲੋਜ਼ ਕੀਤੀ ਆਜ ਇਹਨੂੰ ਵੈਪਨ ਰਿਕਵਰੀ ਵਾਸਤੇ ਇੱਥੇ ਲਿਆ ਗਿਆ ਸੀਗਾ ਜਿੱਥੇ ਇਹਨੇ ਵੈਪਨ ਰਿਕਵਰੀ ਦੇ ਦੌਰਾਨ ਪੁਲਿਸ ਟੀਮ ਨੂੰ ਚਕਮਾ ਦਿੰਦੇ ਹੋਏ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਵਿੱਚ ਨੇ ਦੋ ਰਾਉਂਡ ਫਾਇਰ ਕੀਤੇ ਪੁਲਿਸ ਟੀਮ ਤੇ ਪਹਿਲਾਂ ਪੁਲਿਸ ਨੇ ਵਾਰਨਿੰਗ ਸ਼ਾਟਸ ਫਾਇਰ ਕੀਤੇ ਤੇ ਫਿਰ ਬਾਅਦ ਚ ਜਦੋਂ ਉਹਨੇ ਫਿਰ ਫਾਇਰ ਕੀਤਾ ਤੇ ਵਜਨ ਦੀ ਕੋਸ਼ਿਸ਼ ਕੀਤੀ ਉਦੋਂ ਪੁਲਿਸ ਦੇ ਆਪਣੇ ਇੰਚਾਰਜ ਐਸ ਐਚ ਓ ਨੇ ਇੱਥੇ ਫਿਰ ਫਾਇਰ ਕੀਤਾ ਜਿਹੜਾ ਪੈਰਵਲ ਫਾਇਰ ਸੀਗਾ ਤੇ ਇਹਦੇ ਤੋਂ ਇਹਨੇ ਗੋਡੇ ਤੇ ਇਹਦਾ ਫਾਇਰ ਲੱਗਾ ਹੈਗਾ ਜਿੱਤੋਂ ਆ ਇੰਜਰਡ ਹੋਇਆ ਇਹਨੂੰ ਇਮੀਡੀਏਟਲੀ ਹਸਪੀਟਲ ਰਸ਼ ਕੀਤਾ ਗਿਆ ਹੈਗਾ ਜਿੱਥੇ ਇਹਦਾ ਟ੍ਰੀਟਮੈਂਟ ਚੱਲ ਰਿਹਾ ਹੈਗਾ ਤੇ ਫਰਦਰ ਇਹਦਾ ਜਿਹੜਾ ਵੈਪਨ ਹੈਗਾ ਉਹ ਪ੍ਰਾਇਮ ਆਫ ਸਾਈਟ ਦੇਖਣ ਤੋਂ ਲੱਗਦਾ ਕਿ ਇੱਕ ਸੈਮੀ ਆਟੋਮੈਟਿਕ ਆ ਵੈਪਨ ਹੈਗਾ ਜਿਹੜਾ PX5 ਤੋਂ ਵਜੋਂ ਆਇਡੈਂਟੀਫਾਈ ਕੀਤਾ ਜਾਂਦਾ ਹੈਗਾ ਜਨਰਲੀ ਆ ਵੈਪਨ ਜਿਹੜੇ ਹੈਗੇ ਅਕਰੋਸ ਦੀ ਬਾਰਡਰ ਸਮਗਲਿੰਗ ਤੋਂ ਗੈਂਗਸਟਰਸ ਨਾਲ ਦੇ ਐਸੋਸੀਏਟਸ ਤੇ ਸਾਰੇ ਯੂਜ਼ ਕਰਦੇ ਹੈਗੇ ਇਸ ਬੰਦੇ ਦੇ ਵੀ ਜਿਹੜੇ ਹੈਗੇ ਗੈਂਗਸਟਰਸ ਦੇ ਗਰੁੱਪਸ ਦੇ ਨਾਲ ਐਸੋਸੀਏਸ਼ਨ ਹੈਗੀ ਜਿਹੜੀ ਅਸੀਂ ਇਨਵੈਸਟੀਗੇਟਿਵ ਕੀਤੀ ਹੈਗੀ ਫਰਦਰ ਵੀ ਨੂੰ ਇਨਵੈਸਟੀਗੇਟ ਕਰਾਂਗੇ ਜਿਹੜੇ ਕਾਫੀ ਐਸੋਸੀਏਟਸ ਦੀ ਇਸ ਦੀ ਪੁਸ਼ਤਾਸ ਤੋਂ ਸਾਨੂੰ ਪਤਾ ਲੱਗਿਆ ਹੈਗਾ ਉਹਨਾਂ ਨੂੰ ਵੀ ਫਰਦਰ ਅਰੇਸਟ ਕਰਾਂਗੇ ਥੈਂਕ ਯੂ